ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਅੱਜ ਦਾ ਬਲੌਗ ਆਪਾਂ ਕਰ ਰਹੇ ਹਾਂ ਸਟਾਰਟ। ਆਪਾਂ ਜਾਣਾ ਜੀ ਸਵੇਰੇ ਕਿਸੇ ਰਿਸ਼ਤੇਦਾਰੀ ਦੇ ਵਿੱਚ, ਤੇ ਪਿਛਲਾ ਜਿਹੜਾ ਬਲੌਗ ਸੀ ਤਕਰੀਬਨ ਤੁਸੀਂ ਦੇਖਿਆ ਸੀ, ਉਹ ਥੋੜ੍ਹਾ ਜਿਹਾ ਚੱਲ ਕੇ ਉਸ ਤੋਂ ਬਾਅਦ ਬਿਲਕੁਲ ਬਲੈਕ ਹੋ ਜਾਂਦਾ, ਚੱਲਦਾ ਸੀਗਾ। ਪਤਾ ਕਾਰਨ ਕੀ ਹੋਇਆ ਪਤਾ ਨਹੀਂ ਲੱਗਿਆ ਯਾਰ। ਆਪਣਾ ਪੂਰਾ ਬਲੌਗ ਉਹ ਅਪਡੇਟ ਕੀਤਾ ਸੀ, ਫਿਰ ਵੀ ਉਸ 'ਚ ਕੋਈ ਦਿੱਕਤ ਆਈ ਹੈ। ਉਸ ਬਲੌਗ ਨੂੰ ਆਪਾਂ ਕੁਝ ਦੁਬਾਰਾ ਫਿਰ ਤੋਂ ਅਪਡੇਟ ਕਰਾਂਗੇ, ਕਿਉਂਕਿ ਬਲੌਗ ਬਹੁਤ ਵਧੀਆ ਬਲੌਗ ਬਣਿਆ ਹੋਇਆ, ਬਹੁਤ ਵਧੀਆ ਵੀਡੀਓ ਬਣੀ ਹੋਈ ਹੈ। ਸੋ ਬਲੌਗ ਵੀ ਤੁਸੀਂ ਦੇਖਿਓ ਤੇ ਨਵੇਂ ਨਵੇਂ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਇਸ ਚੈਨਲ ਤੇ ਦੇਖਦੇ ਰਹੋ। ਫਿਲਹਾਲ ਅੱਜ ਆਪਾਂ ਜਾਣਾ ਜੀ ਇੱਕ ਰਿਸ਼ਤੇਦਾਰੀ ਦੇ ਵਿੱਚ, ਉਸ ਤੋਂ ਬਾਅਦ ਥੋੜ੍ਹਾ ਜਿਹਾ ਗੁਰਦੁਆਰਾ ਸਾਹਿਬ ਵੀ ਪਹੁੰਚਣਾ ਹੈ। ਉੱਥੇ ਅੱਜ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਹੈ ਜੀ। ਕੱਲ੍ਹ ਨੂੰ ਤਕਰੀਬਨ ਨਗਰ ਕੀਰਤਨ ਹੈ, ਪਰਸੋਂ ਨੂੰ ਭੋਗ ਪੈਣੇ ਨੇ। ਉਹ ਸਾਰਾ ਬਲੌਗ ਤੁਹਾਨੂੰ ਇਸ 'ਚ ਦਿਖਾਵਾਂਗੇ, ਸਾਰੇ ਵੀਡੀਓ ਦਿਖਾਵਾਂਗੇ। ਫਿਲਹਾਲ ਬਣੇ ਰਹੋ ਸਾਡੇ ਇਸ ਸਫ਼ਰ ਨਾਲ, ਇਸ ਬਲੌਗ ਨਾਲ, ਇਸ ਵੀਡੀਓ ਨਾਲ, ਤੇ ਚੱਲਦੇ ਹਾਂ ਜੀ ਅੱਜ ਆਪਾਂ ਆਪਣੇ ਨਵੇਂ ਸਫ਼ਰ ਤੇ।
ਨਾਨਕੇ ਤੇਰੇ, ਤੂੰ ਗੇਟ ਖੋਲ੍ਹ ਚੱਲ ਕੇ।
ਸੋਚਿਆ, ਕਹਿੰਦੀ ਦਾਦ ਦੇ ਨਾਲ ਫੋਨ ਕਰਾਉਣੀ ਆ। ਵਧੀਆ ਪੁੱਤ। ਹੁਣ ਕੱਲ੍ਹ ਆਥਣੇ ਜੇ ਪਤਾ ਲੱਗਿਆ ਵੀ ਆਈ ਹੋਈ ਹੈ। ਚਲ ਮੈਂ ਆਖਿਆ ਕੱਲ੍ਹ ਨੂੰ ਜਾ ਕੇ ਆਉਂਗੀ। ਹੁਣ ਕਹਿੰਦੀ ਵੀ ਉਹ ਤਾਂ ਜਾ ਰਹੇ ਨੇ, ਉਹ ਜਾਂਦੇ ਨੇ।
ਮੈਨੂੰ ਦੱਸਿਆ ਸੀ ਬੀਬੀ ਨੇ, ਕਹਿੰਦੇ
ਜਾਣ ਨੂੰ ਨਹੀਂ ਰਹਿੰਦਾ, ਰਿਹਾ ਜਾਂਦਾ, ਆ ਕੇ ਬਾਕੀ
ਅੱਜ ਜਾਂਦੇ ਨੇ ਪਟਿਆਲੇ, ਉਹ ਆਏ ਸੀ ਪਹਿਲਾਂ ਪਟਿਆਲੇ, ਉੱਥੇ ਇੱਕ ਦੋ ਦਿਨ ਤਾਂ ਉੱਥੇ ਲੱਗੇ। ਦੋ ਦਿਨਾਂ ਤੋਂ ਬਾਅਦ ਫਿਰ ਆਏ ਸੀ, ਪਟਿਆਲੇ ਵਾਲਾ ਜੁੱਤੀ ਜੂੜਾ ਜਾਂ ਇਕੱਠੀ ਕੱਢ ਲਿਆ ਬਾਹਰ ਸ਼ਹਿਰ ਤੋਂ ਤੜਕਾ ਨੂੰ ਜਾਣਾ ਬਸ।
ਨਾ, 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 ਨਾ। ਕੀ ਦੇ ਤੋਂ ਸਾਡੇ ਉਹ ਤਾਂ ਲੈ ਫੜ ਤੂੰ ਫੜ ਲੈ।
ਇਹਨੂੰ ਆ ਜਾ ਉਰੇ ਨੂੰ। ਨਾਨੀ ਦੇ ਵਿਆਹ।
ਆਇਆ ਜਿਹੜੀ ਨਾਲ ਆਂਦੀ ਹੈ, ਅੱਗੇ, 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 ਅੱਗੇ ਆ ਜਾਓ।
ਹੋ ਗਈ ਬੋਲੀ ਜੀ ਕਾ ਤੁਰਦੀ ਹੈ।
ਸਾਡੇ ਕੋਲ ਬਥੇਰੇ ਨੇ।
ਪਤਾ ਨਹੀਂ ਕਿੰਨੇ ਕੁ ਗੇੜੇ ਲਾਉਂਦੀ ਆ, ਕਿੰਨੇ ਪਤਾ ਨਹੀਂ ਹੁੰਦਾ।
ਕਿੰਨੀ ਵਾਰ ਸੰਧਾਰੇ ਸਰਦੀਆਂ ਲੱਗੇ।
ਚਲੋ ਬੈਠੋ ਬੈਠੋ।
ਰੋਣਾ ਕਾਹਦੇ ਲਈ ਹੈ? ਤੰਦਰੁਸਤੀ ਦੇਵੇ ਸੱਚੇ ਪਾਤਸ਼ਾਹ।
ਹਾਂਜੀ ਦੋਸਤੋ, ਇਸ ਟਾਈਮ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਜਿੱਥੇ ਆਨੰਦ ਕੱਲ੍ਹ ਆਪਣਾ ਹੋਲੇ ਮਹੱਲੇ ਕਰਕੇ ਨਾ ਇੱਥੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਅੱਜ ਹੋ ਗਈ ਤੇ ਕੱਲ੍ਹ ਨੂੰ ਨਾ ਇੱਥੇ ਨਗਰ ਕੀਰਤਨ ਤੇ ਪਰਸੋਂ ਨੂੰ ਭੋਗ ਪੈਣੇ ਨੇ। ਸੋ ਸਾਰੇ ਬਲੌਗ ਆਪਾਂ ਇਸ ਵਿੱਚ ਦੇਖਾਂਗੇ। ਤੇ ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ, ਡਿਉਢੀ ਦੇ ਬਿਲਕੁਲ ਬਾਹਰ ਖੜ੍ਹੇ ਹਾਂ ਤੇ ਅੰਦਰ ਚੱਲ ਕੇ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਤੇ ਅਖੰਡ ਪਾਠ ਸਾਹਿਬ ਦੀ ਅੱਜ ਆਰੰਭਤਾ ਹੋਈ ਹੈ, ਤੁਹਾਨੂੰ ਉਹ ਚੱਲ ਕੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਾਉਂਦੇ ਆ। ਚੱਲਦੇ ਅੰਦਰ ਦਰਬਾਰ ਸਾਹਿਬ ਵਿੱਚ ਦਰਸ਼ਨ ਦੀਦਾਰੇ ਕਰਦੇ ਆ, ਕਿਉਂਕਿ ਅੱਜ ਆਰੰਭਤਾ ਹੋਈ ਆ ਜੀ ਗੁਰੂ ਮਹਾਰਾਜ ਦੇ ਪ੍ਰਕਾਸ਼ ਦੀ। ਤੇ ਸੰਗਤ ਤਕਰੀਬਨ ਸ਼ਾਮ ਦਾ ਟਾਈਮ ਹੈ, ਪਹੁੰਚਣੀ ਹੋ ਗਈ ਸਟਾਰਟ। ਤੇ ਸਵੇਰੇ ਅੱਜ ਪ੍ਰਕਾਸ਼ ਹੋਏ ਸੀਗੇ ਤੇ ਹੁਣ ਚਲੋ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਣੇ ਜੀ ਦਰਬਾਰ ਸਾਹਿਬ ਦੇ ਚੱਲ ਕੇ ਅੰਦਰੋਂ।
ਨਾਨਕ ਸੰਤ ਦੇਵਨਹਾਰ, ਦਾਸ ਸਿਮਰ ਕਰੈ, ਨਾਨਕ ਦਾਸ ਆਧਾਰ। ਪੌੜੀ। ਦੱਦਾ ਦਾਤਾ ਏਕੈ, ਦਰ ਕੋ ਦੇਵਨਹਾਰ, ਦੇਤ ਤੋਟ ਨ ਆਵਈ, ਅਗੰਤ ਪਰੇ ਭੰਡਾਰ। ਅਗੰਤ ਪਰੇ ਭੰਡਾਰ, ਦੇਨਹਾਰ ਸਭ ਜੀਵਨਹਾਰ।
ਸਿਮਰ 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 ਸੁਖ ਪਾਉ, ਆਪ ਭੋਗ ਨਾਮ ਪਾਉ। ਗੁਰੂ ਕਾ ਨਾਮ ਅੰਦਰ ਏਕ ਸਵਾਰੋ ਮੋਹਿ ਦੇਖ ਦਰ ਸੁਖ ਹੋਏ, ਮਨ ਬਿਨਸੈ ਸਾਧ ਚਰਨ ਧੋਏ। ਭਗਤ ਜਨਾਂ ਕੈ ਮਨ ਤਨ ਰੰਗ।
ਹਾਂਜੀ ਦੋਸਤੋ, ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਵਿੱਚੋਂ ਤਕਰੀਬਨ ਪਹੁੰਚ ਚੁੱਕੇ ਹਾਂ ਘਰੇ, ਤੇ ਅੱਜ ਦੇ ਬਲੌਗ ਨੂੰ, ਅੱਜ ਦੀ ਵੀਡੀਓ ਨੂੰ ਆਪਾਂ ਤਕਰੀਬਨ ਇੱਥੇ ਬੰਦ ਕਰਦੇ ਹਾਂ। ਸੋ ਕੱਲ੍ਹ ਦੇ ਬਲੌਗ ਦੇ ਵਿੱਚ, ਨੈਕਸਟ ਬਲੌਗ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਨਗਰ ਕੀਰਤਨ ਸਜਾਇਆ ਜਾਣਾ, ਉਹਦਾ ਪੂਰਾ ਬਲੌਗ ਤੁਹਾਨੂੰ ਅਗਲੇ ਬਲੌਗ ਵਿੱਚ ਦੇਖਣ ਨੂੰ ਮਿਲੂਗਾ। ਸੋ ਸਾਰਾ ਬਲੌਗ ਤੁਸੀਂ ਨੈਕਸਟ ਵੀਡੀਓ ਵਿੱਚ ਦੇਖ ਸਕਦੇ ਹੋ ਕਿਵੇਂ ਨਗਰ ਕੀਰਤਨ ਕੱਢਿਆ ਜਾਂਦਾ। ਸਾਡੇ ਪਿੰਡ ਦੇ ਵਿੱਚ ਪ੍ਰੋਗਰਾਮ ਹੈ ਜੀ। ਅੱਜ ਅਖੰਡ ਪਾਠ ਹੋਏ, ਆਰੰਭਤਾ ਹੋਈ ਜੀ ਹੋਲੇ ਮਹੱਲੇ ਕਰਕੇ, ਤੇ ਕੱਲ੍ਹ ਨੂੰ ਨਗਰ ਕੀਰਤਨ ਦੇ ਪਰਸੋਂ ਨੂੰ ਭੋਗ ਪਾਇਆ। ਸੋ ਤਿੰਨੇ ਬਲੌਗ ਤੁਹਾਨੂੰ ਸਾਡੇ ਚੈਨਲ 'ਤੇ ਦੇਖਣ ਨੂੰ ਮਿਲਣਗੇ। ਸੋ ਪੂਰੇ ਬਲੌਗ ਦੇਖਣ ਲਈ, ਪੂਰੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦਬਾਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਸੋ ਜਲਦ ਮਿਲਦਾ ਜੀ ਕੱਲ੍ਹ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।